ਤੇਰੇ ਕਾਲਾ ਧਾਗਾ ਬੰਨ੍ਹਿਆ ਗੁੱਟ ਤੇ ਖੈਰ ਮੰਗੀ ਜਾਵੇ, ਕਿ ਕੈਸੇ ਪੈਰ ਪਰੋਏ ਇਸ਼ਕ ਵਿੱਚ ਗੱਲ ਕਰੇ ਤੇ ਸੰਗੀ ਜਾਵੇ। ਬੈਠ ਚੁਬਾਰੇ ਅਸਮਾਨ ਨੂੰ ਤੱਕਿਆ, ਉਸ ਚੰਦ ਦਾ ਨਾਮ ਤੇਰੇ ਤੇ ਰੱਖਿਆ। ਇੱਕ ਟੁੱਟੇ ਤਾਰੇ ਦੀ ਜਾਨ ਤੋਂ ਕੋਈ ਆਸ਼ਕ ਨਾ ਮੰਗ ਲੇ ਤੈਨੂੰ। ਤੈਨੂੰ ਰੱਜ ਕੇ ਤਾਂ ਕਦੇ ਤੱਕਿਆ ਨਹੀਂ ਕਿ ਮੇਰੀ ਨਜ਼ਰ ਨਾ ਲੱਗ ਜੇ ਤੈਨੂੰ। ਮੈਂ ਜੇ ਤੇਰੀ ਤਾਰੀਫ ਲਿਖਾਂ, ਲਿਖਾਂ ਤੇ ਹੋ ਕੇ ਸ਼ਰੀਫ ਲਿਖਾਂ, ਕਿ ਜਿਸ ਦਿਨ ਤੈਨੂੰ ਯਾਦ ਨਹੀਂ ਕੀਤਾ, ਲਿਖਾਂ ਤੇ ਕੀ ਤਾਰੀਖ ਲਿਖਾਂ। ਮੇਰੀ ਕਲਮ 'ਚ ਐਨਾ ਜ਼ੋਰ ਨਹੀਂ ਕਿ ਸਾਂਭ ਅੱਖਰਾਂ ਵਿੱਚ ਰੱਖ ਜੇ ਤੈਨੂੰ। ਤੈਨੂੰ ਰੱਜ ਕੇ ਤਾਂ ਕਦੇ ਤੱਕਿਆ ਨਹੀਂ ਕਿ ਮੇਰੀ ਨਜ਼ਰ ਨਾ ਲੱਗ ਜੇ ਤੈਨੂੰ। ਮੈਂ ਬਚਿਆ ਗੋਰੇ ਰੰਗ ਕੋਲੋਂ, ਮਿੰਨੀ ਮਿੰਨੀ ਸੱਜਣਾ ਦੀ ਸੰਗ ਕੋਲੋਂ। ਕੁਝ ਕਾਜ ਰਚਾ ਆਪਣਾ ਲੈਣਾ, ਨਾਪ ਪੁੱਛਿਆ ਵੀਣੀ ਦੀ ਵੰਗ ਕੋਲੋਂ। ਵਾਂਗ ਮੋਤੀਆਂ ਮਾਲਾ ਵਿੱਚ ਪਰੋ ਕੇ ਗਲ ਨਾਲ ਲਾ ਕੇ ਰੱਖ ਲੈ ਮੈਨੂੰ। ਤੈਨੂੰ ਰੱਜ ਕੇ ਤਾਂ ਕਦੇ ਤੱਕਿਆ ਨਹੀਂ ਕਿ ਮੇਰੀ ਨਜ਼ਰ ਨਾ ਲੱਗ ਜੇ ਤੈਨੂੰ। ਮੇਰੇ ਤੇਰੇ ਘਰ ਵੱਲ ਫੇਰੇ ਨੇ, ਕਿ ਮੇਰੇ ਨਾਮ 'ਚ ਰਾਜ ਬਥੇਰੇ ਨੇ। ਤੂੰ ਮੇਰੇ ਤੋਂ ਗੁਆਚ ਨਹੀਂ ਸਕਦੀ, ਤੇਰੇ ਮੜੰਗੇ ਸਭ ਦੇ ਚਿਹਰੇ ਨੇ। Sam Jhill ਮੁਹੱਬਤ ਰੱਬ ਦਾ ਨਾਂ, ਕਿ ਨਸ਼ਾ ਇਸ਼ਕ ਦਾ ਲੱਗ ਜੇ ਜਿਹਨੂੰ। ਕਿ ਤੈਨੂੰ ਰੱਜ ਕੇ ਤਾਂ ਕਦੇ ਤੱਕਿਆ ਨਹੀਂ ਕਿ ਮੇਰੀ ਨਜ਼ਰ ਨਾ ਲੱਗ ਜੇ ਤੈਨੂੰ। ਤੈਨੂੰ ਰੱਜ ਕੇ ਤਾਂ ਕਦੇ ਤੱਕਿਆ ਨਹੀਂ ਕਿ ਮੇਰੀ ਨਜ਼ਰ ਨਾ ਲੱਗ ਜੇ ਤੈਨੂੰ।